ਪੈਣ ਪੈ ਰਹੇ ਨੇ ਘਰ ਦੇ ਵਿੱਚ ਸਿਰਫ 65000 ਰੁਪਏ ਪਿੱਛੇ ਯਾਰ ਦੋ ਜਾਨਾਂ ਚਲੀਆਂ ਗਈਆਂ। ਆਹ ਦੇਖ ਲਓ ਤੁਸੀਂ, ਇਹੋ ਜਿਹਾ ਘਰ ਆ।
ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ। ਨਾ ਕਦੇ 65000 ਇਕੱਠਾ ਅਸੀਂ ਨੇ ਦੇਖਿਆ ਸੀ, ਨਾ ਸਾਡੀ ਜ਼ਿੰਦਗੀ ਚ ਆਇਆ। ਅਸੀਂ ਤਾਂ ਉਹੀ ਤੇ 7-8000 ਤਨਖਾਹ ਲੈਣ ਵਾਲੇ ਬਾਈ, ਉਸੇ ਤੇ ਗੁਜ਼ਾਰਾ ਕਰਦੇ ਤੇ।
ਕਿਹੜਾ ਸੀਆਈ ਦੇ ਵਿੱਚ ਪੁਲਿਸ ਟੌਰਚਰ ਕਰਦੀ ਹੈ ਨਾ, ਉਹ ਉਹਨਾਂ ਨੇ ਆ ਕੇ ਮੁੰਡਿਆਂ ਨੂੰ ਚੱਕ ਕੇ ਇੱਕ ਦੁਕਾਨ ਦੇ ਉੱਪਰ ਟੌਰਚਰ ਕਰਿਆ ਲਿਆ ਕੇ ਦੁਕਾਨ ਦੇ ਵਿੱਚ। ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਪਤਾ ਲੱਗਿਆ ਕਿ ਮੁੰਡੇ ਮਰ ਗਏ, ਉਹ ਪੱਟ ਕੇ ਲੈ ਗਏ ਉਹ।
ਬਹੁਤ ਤਰਲੇ ਪਾਏ ਨੇ ਇਹਨਾਂ ਨੇ ਵੀ ਅਸੀਂ ਤੇਰੇ ਪੈਸੇ ਵੀ ਮੋੜ ਦਾਂਗੇ, ਤੇਰੀ ਗੱਡੀ ਵੀ ਨਹੀਂ ਖਲੋਣ ਦਿੰਦੇ, ਗੱਡੀ ਵੀ ਚਲਾਵਾਂਗੇ ਤੇਰੀ ਪੈਸੇ ਵੀ ਮੋੜਾਂਗੇ ਪਰ ਅਸੀਂ ਚੋਰੀ ਨਹੀਂ ਕੀਤੀ, ਤੂੰ ਸਾਨੂੰ ਛੱਡ ਦੇ।
ਬਹੁਤ ਤਰਲੇ ਪਾਏ ਆ ਵੀ ਜਦੋਂ ਪੈਸੇ ਪੂਰੇ ਹੋ ਗਏ ਹਟ ਜਾਂਗੇ
ਪਰ ਉਹਨੇ ਛੱਡਿਆ ਨਹੀਂ। ਉਹ ਬੈਟ ਆ ਜਿਹੜੀ ਬੇਸ ਬੇਸਬਾਲ ਹੁੰਦੀ ਹੈ, ਉਹ ਘੋਟਣਾ ਜਿਹਾ ਹੁੰਦਾ ਹੈ।
ਕੋਟ ਨਾ ਜਾਂਦਾ ਕਿਹੜਾ ਹਾਂ
ਉਹਨਾਂ ਨਾਲ ਕੁੱਟ-ਕੁੱਟ ਕੇ ਉਂਗਲਾਂ ਤੋੜੀਆਂ ਗੂਠੇ ਮਾਰ ਤੋੜੀਏ, ਹੱਥ ਤੋੜਿਆ ਪਿਆ ਉਹਦਾ ਮੁੰਡੇ ਦਾ ਵਿਚਾਰੇ ਦਾ।
ਆਹ ਲੱਤਾਂ ਲੁੱਤਾਂ ਸਾਰੇ ਕਿਤੇ ਨਿਸ਼ਾਨ ਪਾਏ ਹੋਏ ਨੇ
ਬਾਈ ਉਹ ਫੋਟੋ ਇੱਧਰ ਕਰਿਓ ਮਾੜਾ, ਬੀਬੀਆਂ ਦੇ ਕਿਵੇਂ ਰੋ ਰਹੀਆਂ ਨੇ, ਸ਼ਾਇਦ ਕੋਈ ਖੂਨ ਦਾ ਰਿਸ਼ਤਾ ਵੀ ਨਾ ਹੋਵੇ ਕਿਸੇ ਦਾ ਫੇਰ ਵੀ ਇਹ
ਕੋਈ ਨਹੀਂ ਭਾਈ ਕੋਈ ਨਹੀਂ ਹੈਗਾ ਵੇ ਪੁੱਤ ਐਡਾ ਨਰਮ ਤੇ ਗੇਜੇ ਔਰ ਤਾਂ ਐਡਾ ਨਰਮ ਤੇ ਪੁੱਤ ਆਪੇ ਕਮਾਉਂਦਾ ਤੇ ਆਪੇ ਖਾਂਦਾ ਤੇ ਨਿਆਣਾ ਜਵਾਕ ਆ ਉਹਦਾ।
ਇਹਨਾਂ ਨੇ ਆ ਕੇ ਰਾਹ ਦੇ ਵਿੱਚ ਰੋਟੀ ਰੋਟੀ ਖਾਧੀ, ਇਹਨਾਂ ਨੇ ਲੁਧਿਆਣੇ ਟਰਾਂਸਪੋਰਟ ਦੇ ਵਿੱਚ ਗੱਡੀ ਲਾ ਲਈ। ਉੱਥੋਂ ਜੀ ਇਹ ਸਵੇਰੇ ਜਦੋਂ ਉੱਠੇ, ਇਹਨਾਂ ਦਾ 65000 ਰੁਪਏ ਚੋਰੀ ਹੋ ਗਿਆ। ਇਹਨਾਂ ਦਾ ਆਣ ਸਾਰ ਜੀ ਦੋਏ ਜਾਣਿਆਂ ਦਾ ਮਤਲਬ ਬਹੁਤ ਜ਼ਿਆਦਾ ਕੁੱਟਮਾਰ ਕਰੀ ਆ।
ਕੁੱਟੇ ਵੀ ਨੇ?
ਬਹੁਤ ਜ਼ਿਆਦਾ ਕੁੱਟੇ ਨੇ ਜੀ।
ਮੇਰਾ ਤਾਂ ਸਾਰਾ ਕੁਝ ਉਜਾੜਤਾ ਜੀ। ਮੈਂ ਤਾਂ ਇੱਕ ਇਕੱਲਾ ਬਾਪ ਬਾਪ ਦੀ ਪੱਲੇ ਉਹ ਵੀ ਨਹੀਂ ਰਿਹਾ ਜੀ। ਮਾਂ ਮੇਰੀ ਨਹੀਂ ਹੈਗੀ, ਭੈਣ ਮੇਰੀ ਨਹੀਂ ਹੈਗੀ ਜੀ। ਮੇਰੇ ਡੈਡੀ ਨੇ ਗੱਲਬਾਤ ਕਰੀ ਮੇਰੇ ਨਾਲ ਜੀ ਕਹਿੰਦਾ ਵੀ ਸਾਨੂੰ ਐ ਕੁੱਟਿਆ ਕਹਿੰਦਾ ਪੈਸੇ ਦੇਣੇ ਨੇ ਸਾਨੂੰ, ਬਚਾਤਾ ਸਾਡੇ ਚਾਚੇ ਤਾਏ ਨੇ, ਕੋਈ ਨਹੀਂ ਦੇਵਾਂਗੇ।
ਹਾਂ ਕੋਈ ਨਹੀਂ ਕੋਈ ਨਹੀਂ ਹਾਂ
ਉਹ ਫਿਰ ਧਮਕੀਆਂ ਅਗਲੇ ਦਿਨ, ਪਹਿਲਾ ਦਿਨ ਤਾਂ ਹੀ ਲੰਘ ਗਿਆ ਜੀ, ਕੁ- ਕੁਝ ਖਾਧਾ ਪੀਤਾ ਨਹੀਂ ਇਹਨਾਂ ਨੇ, ਪਾਣੀ ਪੂਣੀ ਪੀਤਾ।
ਇਹ ਕਿਹੜਾ ਹਰਿਆਊ ਆ, ਛੋਟੀ ਹਰਿਆਊ ਦਾ ਜੀ, ਉੱਥੋਂ ਦਾ ਲਖਵਿੰਦਰ ਸਿੰਘ ਆ, ਉਹ ਪੁਲਿਸ ਮੁਲਾਜ਼ਮ ਆ। ਉਹਨੇ ਜ਼ਿਆਦਾ ਆਪਣਾ ਇੱਕ ਉਹਦਾ ਭਤੀਜਾ ਸੀ ਨਾਲ ਤੇ ਉਹਦੀ ਮੋਹਾਲੀ ਡਿਊਟੀ ਆ ਜੀ।
ਕਿੱਥੇ ਡਿਊਟੀ ਕਰਦਾ ਬਾਈ ਇਹ? ਇਹਨਾਂ ਵੱਲ ਧਿਆਨ ਦਿਓ, ਨੱਥ ਪਾਓ। ਦੋ ਜਾਨਾਂ ਚਲੀਆਂ ਗਈਆਂ ਸਿਰਫ ਵਰਦੀ ਵਾਲਿਆਂ ਦੀ ਗਲਤੀ ਕਰਕੇ।
ਸਿਰਫ ਪੁਲਿਸ ਵਾਲੇ ਦੇ, ਉਹ ਕਹਿੰਦਾ ਸੀ ਮੈਂ ਗੋਲੀਆਂ ਪਾ ਕੇ ਪਰਚਾ ਪਾ ਦੂੰਗਾ। ਅਸੀਂ ਕਿਹਾ ਬਾਈ ਸਾਡੇ ਤੇ ਗਰੀਬ ਆਦਮੀ ਆ, ਪਰਚਾ ਨਾ ਪਾ।
ਪਰਚਾ ਫਰਜ਼ ਕਰੂ ਕੋਈ ਗੋਲੀਆਂ ਦਾ ਜਾਂ ਕੋਈ ਹੋਰ ਪਰਚਾ ਪਾਉਣ ਦੇ ਨਾਲੇ ਤਾਂ ਬਦਨਾਮੀ ਹੋਣੀ ਸੀ, ਨਾਲੇ ਪਤਾ ਨਹੀਂ ਕਿੰਨਾ ਕੁ ਟਾਈਮ ਸੜਦੇ ਰਹਿੰਦੇ। ਸੁਣਦਾ ਕੌਣ ਆ? ਕੋਈ ਨਹੀਂ ਸੁਣਦਾ ਹੈਗਾ। ਆਹ ਗਰੀਬਾਂ ਕੋਲ ਤਾਂ ਵਕੀਲ ਕਰਨ ਨੂੰ ਪੈਸੇ ਨਹੀਂ ਹੈਗੇ, ਜੇਲ੍ਹਾਂ ਭਰੀਆਂ ਪਈਆਂ ਨੇ। 40% ਮਾਮਲੇ ਨੇ ਜਿਹੜੇ ਝੂਠੇ ਨੇ, ਜੇਲ੍ਹਾਂ 'ਚ ਤਾਂ ਜਾ ਕੇ ਦੇਖੋ।
ਪਹਿਲਾਂ ਇੱਕ ਡਰਾਈਵਰ ਤੇ ਪਰਚਾ ਪਵਾ ਕੇ ਗੋਲੀਆਂ ਪਵਾ ਕੇ ਤਿੰਨ ਸਾਲ ਮਗਰੋਂ ਜ਼ਮਾਨਤ ਹੋਈ ਹੈ ਉਹਦੀ, ਤਿੰਨ ਸਾਲ ਹੋ ਗਏ ਅੰਦਰ ਰਹਿੰਦੇ ਨੂੰ।
ਹਾਂ
ਇੱਕ ਪਰਿਵਾਰ ਵਾਂਗੂ ਰਹਿ ਰਹੇ ਆ, ਐਵੇਂ ਦੀ ਕੋਈ ਗੱਲ ਕਦੇ ਵੀ ਨਹੀਂ ਹੋਈ ਤੀ। ਇੱਜ਼ਤ ਦਾ ਵੀ ਸਾਂਝੀ ਤੀ, ਚੋਰੀ ਵਾਲੀ ਤਾਂ ਕੋਈ ਗੱਲੇ ਨਹੀਂ ਤੀ।
ਆ ਦੋਏ ਫੋਨ ਮੈਂ ਜਿਹਦੇ ਕੋਲ ਵੀ ਜਾਣਗੇ ਉਹਨੂੰ ਮੈਂ ਹੱਥ ਬੰਨ ਕੇ ਕਹਿਣਾ, ਭਾਈ ਬਣ ਕੇ ਤੂੰ ਆਪਦੀ ਇਮਾਨਦਾਰੀ ਨਿਭਾਈ, ਪਰ ਭਾਈ ਬਣ ਕੇ ਸਾਡੀ ਦੋਵਾਂ ਦੀ ਹੱਥ ਬੰਨ ਦੇ, ਮੇਰੇ ਹੱਥ 'ਚ ਤਾਂ ਫੋਨ ਹੈਗਾ, ਠੀਕ ਹੈ।
ਗੱਡੀ ਦਾ ਵੀ ਪਰਚਾ ਪਵਾਂਗੇ, ਗੋਲੀਆਂ ਦਾ ਚਿੱਟੇ ਦਾ ਪਰਚਾ ਪਾ ਕੇ ਤੁਹਾਨੂੰ 10-10 ਸਾਲ ਜੇਲ੍ਹ 'ਚ ਭੇਜਾਂਗੇ।
ਇਹ ਆ ਜਦੋਂ ਅਸੀਂ ਦਵਿੰਦਰ ਸਿੰਘ ਨੂੰ ਤੇ ਹਰਪ੍ਰੀਤ ਸਿੰਘ ਨੂੰ ਉਰੋਂ ਗੱਡੀ ਦੇ ਵਿੱਚ ਹਸਪੀਟਲ ਦੇ ਵਿੱਚ ਲੈ ਕੇ ਗਿਆ, ਉਹਦੀ ਇੱਕੋ ਮੰਗ ਤੀ ਵੀ ਮੇਰੀ ਵੀਡੀਓ ਵੱਧ ਤੋਂ ਵੱਧ ਵਾਇਰਲ ਕਰੋ ਤੇ ਸਾਨੂੰ ਇਨਸਾਫ ਚਾਹੀਦਾ, ਵੀ ਅਸੀਂ ਤਾਂ ਆਪਦੀ ਜਾਨ ਗਵਾ ਰਹੇ ਹਾਂ, ਵੀ ਹੋਰ ਨਾ ਕਿਸੇ ਨਾਲ ਉਹ ਐਵੇਂ ਕਰ ਸਕੇ।
ਧਮਕਾਉਂਦੇ ਰਹੇ ਨੇ।
ਪੁੱਤ ਕਦੇ ਕਿਸੇ ਦੀ ਸੂਈ ਨਹੀਂ ਹਲਿਆਈ ਤੀ ਇਹਨੇ ਜਿਹੜਾ ਐਡਾ ਜ਼ੁਲਮ ਕਰਤਾ ਸਾਡੇ ਨਾਲ ਪੁਲਿਸ ਵਾਲੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ ਮੈਂ ਗੁਰਮੁਖ ਸੰਧੂ।